ਚੰਡੀਗੜ੍ਹ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਮਾਮਲਾ ਪਿੱਲਰ ਡਿੱਗਣ ਕਾਰਨ ਵਾਪਰੇ ਹਾਦਸੇ ਦਾ। ਸੋ ਇਸ ਹਾਦਸੇ ਦੇ ਵਿੱਚ ਤੇਰਾਂ ਸਾਲਾ ਬੱਚੀ ਅਤੇ ਉਸ ਦੀ ਮਾਸੀ ਜ਼ਖਮੀ ਹੋਈ ਹੈ। ਸੋ ਮਾਮਲਾ ਤੁਹਾਨੂੰ ਪਤਾ ਹੀ ਹੈ ਕਿ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪਿਛਲੇ ਦਿਨੀ ਅਲਾਂਟੇ ਮਾਲ ਦੇ ਵਿੱਚ ਇੱਕ ਪਿੱਲਰ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਇਸ ਮਾਮਲੇ ਦੇ ਵਿੱਚ ਚੰਡੀਗੜ੍ਹ ਪੁਲਿਸ ਵੱਲੋਂ ਹੁਣ ਕਾਰਵਾਈ ਕੀਤੀ ਗਈ ਹੈ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਲਾਂਟੇ ਮਾਲ ਦੀ ਮੈਨੇਜਮੈਂਟ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਸੋ ਇਹ ਹਾਦਸਾ ਜਿਹੜਾ ਆ ਪਿਛਲੇ ਦਿਨੀ ਵਾਪਰਿਆ ਸੀ। ਇਸ ਹਾਦਸੇ ਦੇ ਵਿੱਚ ਤੇਰਾਂ ਸਾਲਾਂ ਦੀ ਬੱਚੀ ਅਤੇ ਉਸਦੀ ਮਾਸੀ ਜਿਹੜੀ ਹੈ ਜ਼ਖਮੀ ਹੋਏ ਸਨ, ਜੋ ਕਿ ਇਸ ਮਾਲ ਦੇ ਅੰਦਰ ਮੌਜੂਦ ਸਨ ਜਦੋਂ ਇਹ ਹਾਦਸਾ ਵਾਪਰਿਆ। ਤੇ ਤੁਹਾਨੂੰ ਪੂਰੀ ਖਬਰ ਦੱਸ ਦਿੰਦੇ ਆ ਤੇ ਚੰਡੀਗੜ੍ਹ ਇਲਾਂਟੇ ਮਾਲ ਦੇ ਵਿੱਚ ਪਿਛਲੇ ਦਿਨੀ ਜਿਹੜਾ ਵੱਡਾ ਹਾਦਸਾ ਵਾਪਰਨ ਦੀ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸਨ ਤੇ ਜਾਣਕਾਰੀ ਦੇ ਮੁਤਾਬਿਕ ਪਿੱਲਰ ਤੋਂ ਟਾਇਲ ਡਿੱਗ ਗਈ ਸੀ, ਜੋ ਕਿ ਇੱਕ ਤੇਰਾਂ ਸਾਲਾਂ ਬੱਚੀ ਅਤੇ ਉਸ ਦੀ ਮਾਸੀ ਦੇ ਲੱਗੀ ਸੀ, ਜਿਸ ਕਾਰਨ ਦੋਵੇਂ ਹੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ, ਜਿਸ ਤੋਂ ਬਾਅਦ ਦੋਨਾਂ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਤੇ ਦੱਸਿਆ ਜਾ ਰਿਹਾ ਹੈ ਕਿ ਪਿੱਲਰ ਤੋਂ ਡਿੱਗ ਕੇ ਜੋ ਟਾਇਲ ਲੱਗਣ ਕਾਰਨ ਔਰਤ ਜਿਹੜੀ ਹੈ ਉਸ ਦੇ ਸਿਰ ਵਿੱਚ ਵੱਜੀ ਸੀ ਤੇ ਸਿਰ ਵਿੱਚ ਕਈ ਟਾਂਕੇ ਲੱਗੇ ਸਨ, ਜਦੋਂ ਕਿ ਇਹੀ ਟਾਇਲ ਜਿਹੜੀ ਹੈ ਬੱਚੀ ਦੀ ਪਸਲੀਆਂ 'ਚ ਲੱਗਦੀ ਹੈ ਤੇ ਪਸਲੀਆਂ 'ਚ ਫ੍ਰੈਕਚਰ ਹੁੰਦਾ ਹੈ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਚੰਡੀਗੜ੍ਹ ਦੇ ਇਲਾਂਟੇ ਮਾਲ 'ਚ ਦਰਦਨਾਕ ਹਾਦਸਾ ਵਾਪਰਿਆ ਸੀ, ਜਿੱਥੇ ਝੂਟੇ ਲੈ ਰਹੇ ਗਿਆਰਾਂ ਸਾਲਾਂ ਬੱਚੇ ਦੀ ਟ੍ਰੇਨ ਟੁਆਏ ਤੋਂ ਡਿੱਗਣ ਕਾਰਨ ਮੌਤ ਹੋ ਗਈ ਸੀ ਤੇ ਬੱਚੇ ਦੇ ਸਿਰ 'ਚ ਉਦੋਂ ਗੰਭੀਰ ਸੱਟ ਲੱਗਣ ਕਾਰਨ ਉਸ ਨੂੰ ਜੀ ਐਮ ਸੀ ਐਚ ਬੱਤੀ ਯਾਨੀ ਸਿਵਲ ਹਸਪਤਾਲ ਬੱਤੀ ਸੈਕਟਰ ਦੇ ਵਿੱਚ ਲਿਜਾਇਆ ਗਿਆ ਸੀ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ। ਤੇ ਬੱਚੇ ਦੀ ਪਛਾਣ ਸ਼ਹਿਬਾਜ਼ ਗਿਆਰਾਂ ਸਾਲ ਦੇ ਨਵਾਂ ਸ਼ਹਿਰ ਵਜੋਂ ਜਿਹੜੀ ਹੈ ਹੋਈ ਸੀ। ਤਾਂ ਹੁਣ ਜਿਹੜੀ ਆ ਵੱਡੀ ਕਾਰਵਾਈ ਕਰਦੇ ਆ ਚੰਡੀਗੜ੍ਹ ਪੁਲਿਸ ਨੇ ਜੋ ਇਲਾਂਟੇ ਮਾਲ ਦੀ ਮੈਨੇਜਮੈਂਟ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਜੋ ਮਾਮਲਾ ਉਹੀ ਪੁਰਾਣਾ ਹੈ ਕਿ ਪਿੱਲਰ ਡਿੱਗਣ ਕਾਰਨ ਜੋ ਹਾਦਸਾ ਵਾਪਰਿਆ ਸੀ। ਇਹ ਹਾਦਸਾ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਵਾਪਰਿਆ ਸੀ ਤੇ ਇੱਕ ਪਿੱਲਰ ਤੋਂ ਸਲੈਬਾਂ ਖਿਸਕੀਆਂ ਸਨ, ਜੋ ਕਿ ਥੱਲੇ ਲੰਘ ਰਹੇ ਤੇਰਾਂ ਸਾਲਾਂ ਬੱਚੀ ਅਤੇ ਉਸ ਦੀ ਮਾਸੀ ਦੇ ਲੱਗਦੀਆਂ ਨੇ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੁੰਦੇ ਨੇ। ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਜਿੱਥੇ ਹਸਪਤਾਲ ਦੇ ਵਿੱਚ ਜੋ ਕਿ ਤੇਰਾਂ ਸਾਲਾਂ ਬੱਚੀ ਦੇ ਮਾਸੀ ਦੇ ਸਿਰ 'ਚ ਕਈ ਟਾਂਕੇ ਲੱਗਦੇ ਨੇ ਤੇ ਜੋ ਤੇਰਾਂ ਸਾਲਾਂ ਬੱਚੀ ਹੈ ਉਸ ਦੀ ਪਸਲੀਆਂ ਦੇ ਵਿੱਚ ਫ੍ਰੈਕਚਰ ਜਿਹੜਾ ਆ ਉਹ ਹੋ ਜਾਂਦਾ ਹੈ। ਸੋ ਉਸ ਤੇ ਹੀ ਕਾਰਵਾਈ ਕਰਦਿਆਂ ਹੋਇਆਂ ਚੰਡੀਗੜ੍ਹ ਪੁਲਿਸ ਨੇ ਇਲਾਂਟੇ ਮਾਲ ਦੀ ਜੋ ਮੈਨੇਜਮੈਂਟ ਹੈ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ।